ਜਵਾਕ ਉੱਥੇ ਮਰੀ ਜਾਂਦੇ ਆ, ਅਸੀਂ ਘਰੇ ਬੈਠੇ ਆ। ਸ਼ਰਮ ਦੀ ਗੱਲ ਨਹੀਂ ਯਾਰ ਇਹ? ਅੰਦਰ ਘੁਸੜੇ ਜਾ ਕੇ ਦੱਸ। ਐ ਨਾ ਸਾਨੂੰ ਉਦੋਂ ਕੌਣ ਗਿਆ ਸੀ ਦਿੱਲੀ?
ਸਹੀ ਗੱਲ ਹੈ।
ਉਦੋਂ ਇਹਨਾਂ ਨੂੰ ਪੁੱਛਿਆ ਬੇਸ਼ਰਮਾਂ ਨੂੰ, ਕੋਈ ਟਰੈਕਟਰ ਲੈ ਕੇ ਤੁਰਿਆ?
ਕੀ ਗੱਲ ਹੈ ਜੀ? ਕੀ ਕਾਹਤੋਂ ਕੀ ਚੱਕਰ ਪੈ ਰਿਹਾ ਜੀ?
ਇਹ ਦਿੱਲੀ ਜਾਣ ਬਾਰੇ ਹੈ ਵੀ ਤੁਸੀਂ ਕਾਹਤੋਂ ਨਹੀਂ ਜਾਂਦੇ।
ਅੱਛਾ।
ਅਸੀਂ ਕਹਿਤਾ ਵੀ ਉਹ ਜਥੇਬੰਦੀ ਦਾ ਹੁਕਮ ਆ ਜੀ, ਅਸੀਂ ਵਗ ਜਾਂਗੇ। ਇਹਨਾਂ ਨੇ ਉਹ ਤਾਂ ਕਰਨਾ ਨਹੀਂ ਹੁਕਮ।
ਤੁਸੀਂ ਕਰੋ।
ਪਿੰਡਾਂ ਦੇ ਵਿੱਚ ਲੋਕ ਜੁੜੀ ਆ। ਕੱਲਾ ਜਾ ਕੇ ਕੱਲਾ ਪਿੰਡ ਦਾ ਕੁਝ ਨਹੀਂ ਬਣਦਾ।
ਨਾ, ਨਾ, ਕੱਲੇ ਪਿੰਡ ਦਾ ਨਹੀਂ।
ਆ ਬਠਿੰਡਾ ਨਹੀਂ ਟੱਪਣ ਦੇ ਨਾ ਡਾਂਗਾਂ ਪਈਆਂ।
ਡਾਂਗਾਂ ਨਾਲ ਬਾਈ ਆ ਆਪਣੇ, ਡਾਂਗਾਂ ਨੂੰ ਕੀ
ਜ਼ਮੀਨਾਂ ਤਾਂ ਫੇਰ ਹੀ ਬਚਾਉਣੀਆਂ ਪੈਣਗੀਆਂ ਜੀ।
ਜਦੋਂ ਉਗਰਾਹਾਂ ਜਾਂਦੇ ਫੇਰ ਨਹੀਂ।
ਹਾਂ ਹਾਂ, ਬਿਲਕੁਲ ਜੀ। ਹਾਂਜੀ, ਸਾਡੇ ਪਿੰਡ ਚੱਕ ਰਾਮ ਸਿੰਘ ਵਾਲਾ ਵਿੱਚ ਕਿਸਾਨ ਉਗਰਾਹਾਂ ਜਥੇਬੰਦੀ ਸੀਗੀ ਜੀ, ਉਸ ਤੋਂ ਜਿਹੜਾ ਕਿ ਪਿੰਡ ਦੇ ਲੋਕ ਫੈਸਲਾ ਲੈ ਰਹੇ ਆ ਵੀ ਆਪਾਂ ਦਿੱਲੀ ਧਰਨੇ ਤੇ ਜਾਣਾ, ਜੇ ਜਥੇਬੰਦੀ ਨਹੀਂ ਜਾਂਦੀ ਤਾਂ ਪਿੰਡ ਦੇ ਤੌਰ ਤੇ ਫੈਸਲਾ ਲਵਾਂਗੇ ਜੀ, ਕਹਿੰਦੇ ਅਸੀਂ।
ਤੁਹਾਡੇ ਮਗਰ ਹੈ ਕਿ ਨਹੀਂ?
ਤੇ ਬਾਕੀ ਦੇਖੋ ਜੀ, ਸਾਰੀ ਪੰਚਾਇਤ ਖੜੀ ਹੈ, ਕੀ ਫੈਸਲਾ ਹੁੰਦਾ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਅਪਡੇਟ ਦਵਾਂਗੇ।
ਜਵਾਕ ਉੱਥੇ ਮਰੀ ਜਾਂਦੇ ਆ, ਅਸੀਂ ਘਰੇ ਬੈਠੇ ਆ। ਸ਼ਰਮ ਦੀ ਗੱਲ ਨਹੀਂ ਯਾਰ ਇਹ? ਅੰਦਰ ਘੁਸੜੇ ਜਾ ਕੇ ਦੱਸ। ਐ ਨਾ ਸਾਨੂੰ ਉਦੋਂ ਕੌਣ ਗਿਆ ਸੀ ਦਿੱਲੀ?
ਸਹੀ ਗੱਲ ਹੈ।
ਉਦੋਂ ਇਹਨਾਂ ਨੂੰ ਪੁੱਛਿਆ ਬੇਸ਼ਰਮਾਂ ਨੂੰ, ਕੋਈ ਟਰੈਕਟਰ ਲੈ ਕੇ ਤੁਰਿਆ? ਮੈਂ ਕਿਹਾ ਲੋਕ ਜਾਣਗੇ, ਆਪਣੀ ਕੀ ਬਿਉਂਤ ਹੈ?
ਨਹੀਂ, ਬਹੁਤ ਉੱਥੇ ਤਾਂ ਲੋਕ ਅੱਗਰੀ ਦੇ ਆ, ਮੈਂ ਜਾ ਕੇ ਆਇਆ।
ਪਹਿਲਾਂ ਵੀ ਜਦੋਂ ਪਹਿਲਾਂ ਦਿੱਲੀ ਗਏ ਆ, ਪੁੱਛਿਆ ਇਹਨਾਂ ਨੂੰ ਕੀ ਬਿਉਂਤ ਆ, ਉਹ ਫਲਾਣੇ ਦਾ ਟਰੈਕਟਰ ਜਾਊ, ਬਿੱਲੋ ਕਾ ਜਾਊ, ਬਿੱਲੋ ਕਾ ਟਰੈਕਟਰ ਜਾਊ। ਉਹਨੂੰ ਮੁੰਡੇ ਨੂੰ ਪੁੱਛਿਆ, ਕਹਿੰਦਾ ਕਣਕ ਬੀਜਣ ਵਾਲੀ ਮੇਰੇ ਤਾਂ। ਮੈਂ ਦੱਸੋ ਤੁਹਾਡੀ ਕੀ ਤਿਆਰੀ ਹੈ? ਲੋਕ ਜਾਣਗੇ, ਜਨਤਾ ਜਾਊ, ਆਪਣੀ ਵੀ ਤਿਆਰੀ ਚਾਹੀਦੀ ਹੈ ਕੋਈ। ਸ਼ਰਮ ਨਹੀਂ ਆਊ ਆਪਾਂ ਨੂੰ?
ਤਿਆਰ ਕਰੋ ਆਪ ਹੀ।
ਬਸ।
ਹਾਂ, ਆਪਦੀ ਗੱਡੀ ਤਿਆਰ ਕਰਾਓ।
ਇਹ ਆਪਣੀ ਕੋਈ ਰੰਜੀ ਨਹੀਂ ਕਿਸੇ ਨਾਲ ਕੋਈ। ਹੁਣ ਉੱਥੇ ਇੱਥੇ 9 ਤਰੀਕ ਨੂੰ ਆਪਣਾ ਧਰਨਾ ਸੀਗਾ, ਆਪਣੇ 13 ਬੰਦੇ ਸੀ, ਵੱਡੇ ਚੱਕੋਂ ਤਿੰਨ ਸੀ। 10 ਤਰੀਕ ਨੂੰ ਆਪਣੇ 27 ਸੀ, ਉੱਥੋਂ ਤਿੰਨ ਸੀ।
ਆਪਾਂ 4000 ਦਾ
ਸਾਰੇ ਜਿੱਥੇ ਇਹ ਕਹਿੰਦੇ ਆਪਾਂ ਉੱਥੇ ਤਾਂ ਮਰਦੇ ਆ, ਜਾਂਦੇ ਆ।
4000 ਦਾ ਤੇਲ ਫੂਕ ਕੇ ਘਰੇ ਬਹਿ ਗਏ ਆ ਕੇ। ਹੁਣ ਤਾਂ ਆਪਣੇ ਪਿੰਡ ਦਾ ਇਕੱਠਾ
ਹੁਣ ਦੱਸੋ ਯਾਰ, ਇਹਨਾਂ ਦੀ ਪ੍ਰਾਪਤੀ ਹੈ, ਕੱਲ ਨੂੰ ਟਰੈਕਟਰ ਲਿਜਾਣਾ, ਦੱਸੋ ਕੀ ਕਰਨਾ? ਟਰੈਕਟਰ ਲਿਜਾਣਾ ਕਿ ਨਹੀਂ ਲਿਜਾਣਾ?
ਹਾਂਜੀ।
ਇਹਨਾਂ ਨੂੰ ਪੁੱਛੋ ਯਾਰ ਮੁੰਡਿਆਂ ਨੂੰ। ਉਹ ਟਰੈਕਟਰ ਲਿਜਾਣੇ ਆ ਕੱਲ ਨੂੰ ਕਿ ਨਹੀਂ ਲਿਜਾਣੇ?
ਹਾਂ, ਫੈਸਲਾ ਲਓ ਜੀ ਕਿ ਜੇ ਨਹੀਂ ਉਗਰਾਹਾਂ ਜਥੇਬੰਦੀ ਵਾਲੀ ਜਾਂਦੇ ਜੀ, ਬਹੁਤ ਛੱਡ ਕੇ ਗਏ ਆ ਉੱਥੇ, ਬਹੁਤ ਜਥੇਬੰਦੀਆਂ ਛੱਡ ਕੇ ਗਏ ਆ ਉੱਥੇ ਲੋਕ। ਬੈਠ ਕੇ ਫੈਸਲਾ ਕਰੋ, ਰੌਲਾ ਪਾ ਕੇ ਕੋਈ ਹੱਲ ਨਹੀਂ ਨਿਕਲਣਾ। ਕੀ ਗੱਲ ਹੈ ਜੀ? ਕੀ ਕਾਹਤੋਂ ਕੀ ਚੱਕਰ ਪੈ ਰਿਹਾ ਜੀ?
ਇਹ ਦਿੱਲੀ ਜਾਣ ਬਾਰੇ ਹੈ ਵੀ ਤੁਸੀਂ ਕਾਹਤੋਂ ਨਹੀਂ ਜਾਂਦੇ।
ਅੱਛਾ।
ਅਸੀਂ ਕਹਿਤਾ ਵੀ ਉਹ ਜਥੇਬੰਦੀ ਦਾ ਹੁਕਮ ਆ ਜੀ, ਅਸੀਂ ਵਗ ਜਾਂਗੇ। ਇਹਨਾਂ ਨੇ ਉਹ ਤਾਂ ਕਰਨਾ ਨਹੀਂ ਹੁਕਮ। ਠੀਕ ਹੈ ਨਾ, ਤੁਸੀਂ ਜਦ ਤੁਰਦੇ ਹੋ, ਅਸੀਂ ਤਿਆਰ ਹੈ, ਮੂਹਰੇ ਲੱਗ ਜਾਂਦੇ ਹਾਂ। ਅਸੀਂ ਤਾਂ ਆਹ ਗੱਲ ਨਹੀਂ।
ਅੱਛਾ, ਤੇ ਹੁਣ ਇਹ ਦੂਜਾ ਵੀ ਹੋਰ ਜਥੇਬੰਦੀ ਬਣਾਉਣ ਨੂੰ ਕਹਿੰਦੇ ਆ?
ਪਤਾ ਨਹੀਂ, ਉਹ ਇਹਨਾਂ ਨੂੰ ਪੁੱਛ ਵੀ ਇਹਦੇ ਬਾਰੇ ਜਿਹੜੇ ਫਿਰ ਇਹਨਾਂ ਦਾ ਇਕੱਠ ਹੈ।
ਠੀਕ ਹੈ।
ਜੇ ਜਾਵੇ ਮੂਹਰੇ ਕੋਈ ਬੰਦਾ ਲਾ ਮਾੜੂ ਕਿਹੜਾ ਨਾਲ ਆਖੀ ਜਾਂਦੇ, ਉਹ ਖਾ ਕੇ ਖਾ ਕੇ ਨਾਲੇ
ਮਾੜੂ ਖਾ ਖਾਦੇ
ਤਰੀਕ ਦੱਸੋ ਕਿੱਦੇ ਖਾਦੇ ਆ, ਕਿੱਦੇ ਤੇਲ ਪਾਇਆ?
ਭਾਈ ਜਿੱਦੋਂ ਵਧੀਆ ਉੱਦੋਂ ਹੀ ਖਾਂਦੇ ਆ।
ਨਹੀਂ ਨਹੀਂ, ਪ੍ਰਧਾਨ ਨੂੰ ਸੱਦ ਲਾਂ, ਗੱਲ ਤਾਂ ਉਹੀ ਕਰਦੇ ਆ।
ਗੁਰਦੁਆਰੇ
ਤੇ ਹੁਣ ਨਹੀਂ ਆਇਆ ਫਿਰ, ਜੇ ਬੋਲੇ ਤੋਂ ਆਈ ਜਾਂਦਾ ਤੇ ਬਿਮਾਰ ਕਿਨਾ ਬੰਦਾ ਵਿੱਚ ਆਉਂਦਾ ਹੁੰਦਾ ਪੰਚਾਇਤ ਵਿਆਹ ਗਿਆ, ਪਤਾ ਤਾਂ ਹੈਗਾ ਇਕੱਠ ਦਾ ਫਿਰ ਉਹਨਾਂ।
ਪਤਾ ਹੀ ਨਹੀਂ ਦੱਸੋ ਕੱਲ੍ਹ ਸਾਹਿਬ ਚ ਬੋਲੇ ਆ।
ਕੱਲ ਦੇ ਬੋਲੀ ਜਾਂਦੇ, ਪਤਾ ਹੀ ਹੁੰਦਾ ਪਿੰਡ ਚ ਗੱਲ ਦਾ ਕੋਈ। ਕੱਲ ਦੇ ਬੋਲੇ ਆ ਸਾਰੇ, ਕਿਹਦੇ ਕੱਲ ਦੇ ਬੋਲੇ ਆ। ਜੇ ਸਹੀ ਬੰਦਾ ਸੀ ਵਿੱਚ ਆ ਕੇ ਪੰਚਾਇਤ ਤੇ ਖੜ ਜੇ ਬੰਦਾ, ਕੋਈ ਬੋਲੇ ਹੀ ਨਾ।
ਤੁਸੀਂ ਕਰੋ।
ਪਿੰਡਾਂ ਦੇ ਵਿੱਚ ਲੋਕ ਜੁੜੀ ਜਾਂਦੇ, ਕੱਲਾ ਜਾ ਕੇ ਕੱਲਾ ਪਿੰਡ ਦਾ ਕੁਝ ਨਹੀਂ ਬਣਦਾ।
ਨਾ ਨਾ, ਕੱਲੇ ਪਿੰਡ ਦਾ
ਆ ਬਠਿੰਡਾ ਨਹੀਂ ਟੱਪਣ ਦੇ ਨਾ ਡਾਂਗਾ ਪਈਆਂ। ਪੰਜਾਬ ਪੁਲਿਸ ਹੀ ਪਹਿਲਾਂ ਦੇਖੂ ਵਿੱਚ
ਡਾਂਗਾ ਨਾਲ ਬਾਈ ਆਪਣੇ ਡਾਂਗਾ ਨੂੰ ਕੀ
ਜ਼ਮੀਨਾਂ ਦਾ ਫੇਰ ਹੀ ਬਚਾਉਣੀ। ਉੱਥੇ ਆਪ ਮੁਹਾਰੇ ਲੋਕ ਹੋ ਕੇ ਜਾਂਦੇ ਆ ਜੀ ਮੂਹਰੇ ਉੱਥੇ। ਹੁਣ ਜਥੇਬੰਦੀਆਂ ਦਾ ਹੱਕ ਬਣਦਾ ਸੀ, 21 ਤਰੀਕ ਨੂੰ ਐਲਾਨ ਕੀਤਾ ਸੀ, ਉੱਥੇ ਕੋਈ ਤਾਂ ਕੋਈ ਉਹਨਾਂ ਨੇ ਡਿਸੀਜਨ ਲੈਣਾ ਸੀ, ਕੋਈ ਫੈਸਲਾ ਨਹੀਂ ਲਿਆ ਉਹਨਾਂ ਨੇ। ਹਾਂ, ਤੇ ਉੱਥੇ ਲੋਕ ਉਹੀ ਗੱਲ, ਹਾਂ, ਉੱਥੇ ਲੋਕਾਂ ਦੇ ਪੁੱਤ ਮਰਾਈ ਜਾਂਦੇ ਜੀ। ਬਸ ਪਹਿਲੇ ਹੀ ਧਰਨਾ ਚੱਕਿਆ ਜੀ, ਪਹਿਲਾਂ ਉਹੀ ਗੱਲ ਵਿਕਣ ਵਾਲੀ ਗੱਲ ਹੀ ਹੋ ਗਈ ਫਿਰ। ਪਹਿਲਾਂ ਵੀ ਪਹਿਲਾਂ ਧਰਨੇ ਨਹੀਂ ਚੱਕਣਾ ਸੀਗਾ ਜੀ।
ਉਹਦਾ ਹੱਲ ਕਰੋ ਕੋਈ ਇਹਦਾ।
ਹਾਂ।
ਕਿੱਧਰ ਜਾਈਏ ਦੱਸੋ?
ਕੀ ਹੋ ਗਿਆ?
ਮੈਂ ਕਿਹਾ ਸੀ
ਆਹੋ, ਡੱਲੇ ਵਾਲੇ ਨੇ ਆਖਿਆ।
ਹਾਂ, ਡੱਲੇ ਦੇ ਮੈਂ ਹਾਂ ਇਹ ਤਾਂ ਕਹਿੰਦੇ ਸੀ ਮਗਰੋਂ 20 ਦਿਨ ਰੁਕੋ ਤੁਸੀਂ, 20 ਦਿਨ।
ਇਹ ਮਗਰੋਂ ਪਹਿਲਾਂ ਭੱਜੇ ਨੇ।
ਵੱਧ ਤੋਂ ਵੱਧ ਕਰੋ, ਜਿੰਨਾ ਘੱਟ ਜੂ ਉਨੀ ਉੱਥੇ ਜਾਊ ਸਰਕਾਰ ਗੱਲ ਪਹੁੰਚਾਉਣ।
ਜੇ ਤੁਹਾਡੇ ਐ ਫੈਸਲੇ ਰਹੇ ਫੇਰ ਨਹੀਂ ਲੋਕ ਜਾਂਦੇ ਤੁਹਾਡੇ ਨਾਲ, ਟੁੱਟ ਜਾਣਗੇ ਸਾਰਿਆਂ ਨਾਲ।
ਨਹੀਂ, ਗੁੱਸਾ ਕਿਹਦੇ ਨਾਲ ਆਇਆ ਦੱਸ ਦੋ ਵੀ ਜਾਂ ਉਹ ਸੱਦਿਆ ਨਹੀਂਗਾ, ਸੱਦਣ ਉੱਥੇ ਵਿਆਹ ਤਾਂ ਹੈ ਨਹੀਂਗਾ। ਠੀਕ ਆ, ਦੱਸ ਦਿਓ, ਭੜਕਣਾ ਸਹੀ ਦੱਸ ਦੇ। ਆਪਦੇ ਵਾਸਤੇ ਜਾਂਦੇ ਹੋ, ਆਪਦੇ ਵਾਸਤੇ ਜਾਓ। ਹੁੱਲੜਬਾਜ਼ੀ ਲੋਕ ਐਵੇਂ ਨਹੀਂ ਕਰਦੇ। ਜਦੋਂ ਉਗਰਾਹਾਂ ਦਾ ਪਿੱਛੇ ਬੈਠਾ।
ਕਹਿ ਦਿੰਦੇ ਆ ਜਦੋਂ ਇੱਥੇ ਹੁਣ ਇਕੱਠ ਕਰ ਲਿਆ ਤੁਹਾਡਾ, ਹੁਣ ਗੱਲ ਤਾਂ ਹੋ ਗਈ ਸਾਰੇ ਅੱਜ, ਕਿਉਂ ਨਹੀਂ ਸਰਪੰਚ ਸਹੀ ਗੱਲ ਨਾ, ਇਹ ਤਾਂ ਪਤਾ ਚਾਨਣ ਤਾਂ ਹੋ ਗਿਆ ਜਦੋਂ ਉਹਨਾਂ ਨੇ
ਟੋਲ ਪਲਾਜ਼ੇ ਤੇ ਕਦੇ ਨਾ ਗੱਡੀ ਲੈ ਜਾਓ ਤੁਸੀਂ, 2 ਘੰਟੇ ਟੋਲ ਲਾ ਦਿੰਦੇ ਹੋ, ਬਾਅਦ ਚੋਂ ਦੁੱਗਣਾ ਕਰਕੇ ਲਾਉਂਦੇ, ਤੁਹਾਨੂੰ ਐ ਪਤਾ।
ਐਵੇਂ ਹੀ ਲਾਉਂਦੇ।
ਲੈ ਹੋਰ ਨਾ
ਬਾਈ ਧੱਕਾ ਨਹੀਂ ਪਤਾ, ਮੂਹਰੇ ਲੱਗੇ ਉਹਨਾਂ ਤੁਸੀਂ ਆ ਜਾਓ।
ਫਿਰ ਜੂਨੀਅਰ ਦਾ ਬਾਈਕਾਟ ਕਰ ਦੋ, ਦਿਖਾਉਂਦਾ ਨਹੀਂ।
ਹੈ ਤਾਂ ਉਹੀ ਐ ਦੀ ਵਗ ਜਾ ਤਾਂ ਵੀ ਗੁਰਦੁਆਰੇ ਆਉਣਾ, ਐ ਦੀ ਵਗ ਜਾ ਤਾਂ ਵੀ ਗੁਰਦੁਆਰੇ।
ਗੱਲ ਇਹੀ ਆ,
ਨਹੀਂ ਨਹੀਂ, ਜੇ ਦਮ ਤਾਂ ਚਲੋ।
ਹਾਂ, ਟਰੈਕਟਰ ਬੰਦ, ਜਥੇਬੰਦੀ ਛੱਡ ਦਿਓ, ਉਹ ਆਪਦੇ ਪਿੰਡ ਤੌਰ ਤੇ ਚੱਲ ਵੜੋ।
ਬਾਈ, ਆਪ ਨੂੰ ਬਣਨਾ ਪਊਗਾ ਤੇ ਜਾਣਾ। ਹਾਂ। ਗੱਲ ਤਾਂ ਦਮ ਤਾਂ ਆਪ ਨੂੰ ਬਣਨਾ ਪਊ, ਚਲੋ।
ਇਹ ਕਹਿੰਦੇ ਆ ਵੀ
ਪਿੰਡ ਤੌਰ ਤੇ ਵਗ ਜਾਓ, ਤੁਸੀਂ ਨਹੀਂ ਜਥੇਬੰਦੀ ਬਣਾਉਣੀ।
ਕੋਈ ਗੱਲ ਉਹ ਨਹੀਂ ਕਰਨੀ, ਜਾਣਾ ਤਾਂ ਨੂੰ ਫਿਰ ਆਪ ਹੀ ਆਗੂ ਬਣਨਾ।
ਬਹਿ ਜਾਓ, ਬੈਠ ਕੇ ਗੱਲ ਕਰੋ ਜੇ ਕਰਨੀ।
ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਜਾਣਾ ਬਣਨਾ ਪਊਗਾ, ਤੇਰੀ ਹਿੰਮਤ ਆ।
ਬਹਿ ਜਾਓ।
ਮੋਟੂ, ਬਹਿ ਜਾਓ, ਬੈਠ ਜਾਓ।
ਹਾਂ, ਹੈਗਾ ਤਾਂ ਬਾਈ, ਆਗੂ ਆਪ ਨੂੰ ਬਣਨਾ ਪਊ, ਇਹਨਾਂ ਨੂੰ ਆਗੂ ਨਹੀਂ ਪਊ। ਆਗੂ ਤਾਂ ਆਪ ਨੂੰ ਬਣਨਾ, ਆਪਣੀ ਲੋੜ ਆ, ਆਪਾਂ ਨੂੰ ਜਾਣਾ ਪਊਗਾ।
ਇੱਕ ਮਿੰਟ ਆ ਪ੍ਰਧਾਨ, ਇੱਕ ਮਿੰਟ।
ਆਪਾਂ ਨੂੰ ਜਾਣਾ ਪਊ।
ਆਹ ਸਰਪੰਚ ਸਾਹਿਬ ਦੀ ਗੱਲ ਸੁਣ ਲਓ।
ਉਹ ਆ ਜਾਓ, ਬਹਿ ਜਾਓ ਯਾਰ, ਸਾਰੇ ਜਣੇ ਬਹਿ ਜਾਓ।
ਬਹਿ ਜਾਓ, ਬਹਿ ਜਾਓ, ਕੋਈ ਨਾ।
ਬਹਿ ਜਾਓ ਵੀ, ਬਹਿ ਜਾਓ ਸਾਰੇ ਜਣੇ।
ਆ ਜਾਓ ਮੁੰਡਿਓ, ਬਹਿ ਜਾਓ।
ਔਰ ਆ ਜਾਓ ਗੁਲਾਬ, ਬਹਿ ਜਾਓ ਸਾਰੇ, ਆ ਜਾਓ। ਫੈਸਲਾ ਕੋਈ ਨਾ ਕੋਈ ਤਾਂ ਲਵਾਂਗੇ, ਆ ਜਾਓ। ਬਹਿ ਜਾਓ ਕੇਰਾਂ।
ਮੈਂ ਪਰਾਲੀ ਪਾਉਂਦਾ ਸੀ ਕੰਮੇ।
ਕੋਈ ਨਾ, ਫਿਰ ਆਏਂ ਕਿਹੜਾ ਤੈਨੂੰ।
ਆ ਜਾ ਬਾਬੂ, ਆ ਜਾ, ਸਾਡੇ ਕੋਲ ਆ ਜਾ। ਪੰਜ ਖੜਾ ਕਰ ਦੇਣਾ, ਚੜ੍ਹਨਾ ਫਿਰ ਸਾਨੂੰ ਫਿਰ ਤੁਸੀਂ ਮੇਰੀ ਗੱਲ ਸੁਣੋ।
ਕੋਈ ਫੈਸਲਾ ਲਓ ਜੀ।
ਹੁਣ ਦੱਸੋ ਕੀ ਕਰਨਾ ਗਾ?
ਇੱਕ ਮਿੰਟ, ਫੈਸਲਾ ਲਓ ਜੀ, ਕੋਈ ਮਰਜ਼ੀ ਲਓ। ਠੀਕ ਹੈ ਨਾ? ਜੇ ਤਾਂ ਜਥੇਬੰਦੀ ਦੇ ਥਰੂ ਜਾਣਾ ਤਾਂ ਵੀ, ਜੇ ਪਿੰਡ ਦੇ ਥਰੂ ਜਾਣਾ ਤਾਂ ਵੀ, ਕਿ ਨਹੀਂ? ਜੇ ਆਪਾਂ ਜਾਣਾ ਹੀ ਆ ਤਾਂ ਆਪਾਂ ਮਦਦ ਹੀ ਕਰਨੀ ਚਾਹੁੰਦੇ ਆ, ਫੈਸਲਾ ਤਾਂ ਲੈਣਾ ਹੀ ਪਊ ਕੋਈ ਤਾਂ। ਲਿਆਓ ਪੈਨ ਕਾਪੀ ਚੱਕ ਕੇ ਲਿਖੋ ਜਿਹੜੇ ਜਿਹੜੇ ਨੇ ਜਾਣਾ, ਪਿੰਡ ਤੌਰ ਤੇ ਚੱਲੋ, ਜੇ ਨਹੀਂ ਕੋਈ ਜਥੇਬੰਦੀ ਜਾਂਦਾ ਕੋਈ, ਹਨਾ।
ਤੜਕੇ ਟਰੈਕਟਰ ਮੈਂ ਲੈ ਕੇ ਚੱਲਦਾ।
ਹਾਂਜੀ।
ਜਥੇਬੰਦੀ ਜਾਵੇ ਨਾ ਜਾਵੇ, ਠੀਕ ਆ?
ਠੀਕ ਆ ਜੀ, ਇੱਕ ਟਰੈਕਟਰ ਹੋ ਗਿਆ, ਹੋਰ ਦੱਸੋ ਕਿਹੜਾ ਕੋਈ ਦੱਸੋ ਲੈ ਕੇ ਆਂਦਾ ਨਾਲ।
ਬਸ ਜਿੱਥੇ ਜਿੱਧਰ ਨੂੰ ਮੂੰਹ ਹੋਵੇ ਵਗ ਜਾਂਗੇ।
ਖਨੌਰੀ ਬਾਰਡਰ।
ਹਾਂ, ਹੈਂ?
ਹਾਂ।
ਮਾਰਚ ਮੂਰਚ ਤਾਂ ਇੱਥੇ ਕੀ ਕਰਨਾ ਯਾਰ, ਜਾਣਾ ਤਾਂ ਉੱਥੇ ਆ ਜਿੱਥੇ ਲੜਾਈ ਆ।
ਓਏ ਹੋਰ ਕਰਦਾ ਬਈ ਕੋਈ ਟਰੈਕਟਰ ਦਾ ਇੰਤਜ਼ਾਮ? ਇੱਕ ਤਾਂ ਕਰਤਾ ਜੀ ਪ੍ਰਧਾਨ ਨੇ, ਤੇ ਹੋਰ ਦੇਖ ਲਓ।
ਹਾਂਜੀ।
ਹੁਣ ਸਾਰੇ ਚੁੱਪ ਹੋ ਗਏ, ਗੱਲ ਕੀ ਹੈ?
ਉਹ ਨਾਲ ਤਾਂ ਜਾਓਗੇ ਕਿ ਕੱਲਾ ਮੈਂ ਟਰੈਕਟਰ ਲੈ ਕੇ ਭੱਜਾਂ?
ਚੱਲਾਂਗੇ ਜੀ, ਚੱਲਾਂਗੇ, ਜ਼ਰੂਰ ਚੱਲਾਂਗੇ। ਆ ਇੱਕ ਹਰਦੀਪ ਦਾ ਲੈ ਜਾਵਾਂਗੇ ਟਰੈਕਟਰ।
ਚੱਲੋ ਯਾਰ, ਜਵਾਕ ਉੱਥੇ ਮਰੀ। ਉਹੀ ਸ਼ਰਮ ਦੀ ਗੱਲ ਆ ਭੈਣ ਦੀ, ਆਪਾਂ ਭਾਈ ਕੀ ਆ ਕਹਿੰਦੇ ਉੱਥੇ ਬਾਬਾ ਫਤਿਹ ਸਿੰਘ ਦਾ ਦੇਖ ਕਿੱਥੇ ਆ, ਕੁਰਬਾਨੀ ਹੈ ਕਿੱਡੀ ਆਪਣੀ।
ਸਹੀ ਗੱਲ ਆ ਜੀ।
ਕਿੱਥੇ ਆਪਾਂ, ਉਹੀ ਸ਼ਰਮ ਵਾਲੀ ਗੱਲ ਆ।
ਲੋਕ ਗਾਲਾਂ ਕੱਢਦੇ ਜੀ ਉੱਥੇ ਜਾ ਕੇ, ਜਿਹੜੇ ਘਰੇ ਬੈਠੇ ਆ ਨਾ, ਉਹਨਾਂ ਨੂੰ ਸਾਰਿਆਂ ਨੂੰ ਜਾ ਕੇ ਉੱਥੇ ਦੇਖੋ ਜੀ, ਵੀਡੀਓ ਆਪਾਂ ਦੇਖਦੇ ਹੀ ਆ। ਹਾਂ।
ਚਲੋ ਕੁਛ ਫੈਸਲਾ ਉਹਨਾਂ ਨੇ ਚੰਗਾ ਲੈ ਲਿਆ, ਮਾੜਾ ਲੈ ਲਿਆ, ਪਰ ਜਵਾਕ ਤਾਂ ਮਰਦੇ ਆ ਨਾ, ਉਹਨਾਂ ਮਗਰ ਤਾਂ ਜਾਣਾ।
ਮਾੜਾ ਲੈ ਹਾਂ, ਬਿਲਕੁਲ ਜੀ, ਬਿਲਕੁਲ, ਹੱਕ ਬਣਦਾ ਜੀ। ਹਾਂ, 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 ਪੂਰਾ।
ਬਿਲਕੁਲ, ਬਿਲਕੁਲ। ਸੋ ਭਾਈ ਕੀ ਰਾਇ ਆ, ਤੜਕੇ ਚੱਲਣਾ ਕਿ ਪਰਸੋਂ ਚੱਲਣਾ, ਕਦੋਂ ਚੱਲਣਾ, ਅੱਜ ਚੱਲਣਾ, ਦੱਸੋ।
ਓਏ ਆ ਜਾਓ ਮੂਹਰੇ ਆ ਕੇ, ਇੱਧਰ ਆਓ ਯਾਰ।
ਰਾਸ਼ਨ ਤਾਂ 5 ਮਿੰਟਾਂ 'ਚ ਹੀ ਹੋ ਜੂ।
ਹਾਂ, ਹੋ ਜੂਗਾ ਜੀ, ਹੋ ਜੂਗਾ। ਗੱਲ ਸੁਣੋ ਮੋਟੂ, ਇੱਧਰ ਆਓ, ਫੈਸਲਾ ਲੈਨੇ ਆ, ਨੇੜੇ ਆਓ। ਐ ਦੂਰ ਦੂਰ ਨਾ ਜਾਓ, ਕੋਈ ਨਾ, ਸਾਰਿਆਂ ਨੇ ਰਲ ਮਿਲ ਕੇ ਹੀ ਹੋਊਗਾ।
ਰਾਸ਼ਨ ਵਾਲੀਆਂ ਟਰਾਲੀਆਂ ਮਗਰ ਆ ਜਾਣਗੀਆਂ, ਕੋਈ ਨਹੀਂ, ਐ ਭੁੱਖੇ।
ਨਾ ਨਾ, ਰਾਸ਼ਨ ਤਾਂ ਵਾਧੂ ਆ ਜੀ ਉੱਥੇ, ਵਾਧੂ ਜੀ, ਵਾਧੂ, ਵਾਧੂ।
ਖਾਣ ਦਾ ਨਾ ਸੋਚਿਆ ਕਰੋ, ਪਹਿਲਾਂ ਚੱਲੋ। ਹੋਰ ਨਾਲ ਕੋਈ ਭੁੱਖਾ ਨਹੀਂ ਮਰਦਾ।
ਹਾਂਜੀ।
ਦਾਣਾ ਪਾਣੀ ਲਿਖਿਆ ਯਾਰ, ਆਪੇ ਪ੍ਰਮਾਤਮਾ ਦੀ।
ਤਿਆਰੀ ਕਰੋ ਜੀ, ਕੱਲ੍ਹ ਦਾ ਦਿਨ, ਪਰਸੋਂ ਚੱਲੋ ਜੀ।
ਚਲੋ, ਚਲੋ, ਚਲੋ। ਨਹੀਂ?
ਹਾਂ।
ਕੋਈ ਨਹੀਂ, ਕੋਈ ਨਹੀਂ, ਚਲੋ, ਚਲੋ ਭਾਈ, ਸਾਰੇ ਚਲੋ।
ਠੀਕ ਆ, ਹੁਣ ਸਾਰੇ ਰੈਡੀ ਹੋਗੇ? ਜੇ ਆਪਾਂ ਜਥੇਬੰਦੀ ਨੂੰ ਚਲੋ ਆਪਾਂ ਨਾ ਰੌਲਾ ਪਾਓ, ਉਹਨਾਂ ਚੀਜ਼ਾਂ ਦੇ ਵੀ ਪਿੰਡ 'ਚ ਦਫਾੜ ਪੈਂਦਾ ਕਿ ਨਹੀਂ?
ਕੋਈ ਨਹੀਂ, ਹਾਂ। ਆਪਦਾ ਕਰ ਲੈਣ ਦੇ, ਕੋਈ ਨਹੀਂ।
ਹਾਂ।
ਕਰਦੇ ਆਪਾਂ ਲੜਨਾ ਥੋੜੀ ਕਿਸੇ ਨਾਲ।
ਜਿਹੜਾ ਮਹਾਰਾਜ ਨਹੀਂ ਮੰਨਦਾ, ਉਹ ਆਪਾਂ ਉਹਦੇ ਕੇ ਮਗਰ ਲੱਗੋ ਯਾਰ। ਬਾਹਲਾ ਮੱਥਾ ਟੇਕਦਾ ਯਾਰ ਉਹ।
ਹਾਂ, ਤੇ ਉਦੋਂ ਉਹੀ ਗੱਲ ਮੈਂ ਪਰਸੋਂ ਵੀਡੀਓ ਪਾਈ, ਮੇਰਾ ਬਹੁਤ ਵਿਰੋਧ ਕਰਿਆ ਜੀ ਲੋਕਾਂ ਨੇ, ਕਹਿੰਦੇ ਵੀ ਇਹ ਲੋਕਾਂ ਨੂੰ ਲੜਾਉਂਦਾ। ਮਖਾਂ ਜੀ, ਜਦੋਂ ਆਨੰਦ ਕਾਰਜ ਕਰਨੇ ਆ, ਕੋਈ ਰਸਮ ਰਿਵਾਜ ਕਰਨਾ, ਉਦੋਂ ਤੁਸੀਂ ਮਹਾਰਾਜ ਦੀ ਸਵਾਰੀ ਲੈ ਕੇ ਜਾਂਦੇ ਹੋ, ਤੇ ਹੁਣ ਤੁਸੀਂ ਮਹਾਰਾਜ ਦਾ ਜੈਕਾਰਾ ਨਹੀਂ ਲਾਉਣ ਦਿੰਦੇ ਜੀ। ਹਾਂ।
ਗੱਲਾਂ ਤਾਂ ਲੋਕ ਐਵੇਂ ਤਾਂ ਨਹੀਂ ਕਹਿੰਦੇ, ਕੋਈ ਗੱਲ ਤਾਂ ਹੋਊਗੀ।
ਹਾਂਜੀ।
ਮਾੜੀ ਗੱਲ ਆ।